ਜੀ ਦੂਜੀ ਵਾਰ ਆਇਆ ਜੀ ਆ ਆਪਣੇ ਕੋਲੇ ਬੱਚਿਆਂ ਨੂੰ ਅਸੀਂ ਦਿਖਾਉਣ ਆਏ ਆ ਵੀ ਆਪਣਾ ਇਤਿਹਾਸ ਕੀ ਉਹਨੇ ਤਾਂ ਬੱਚਿਆਂ ਨੂੰ ਪਤਾ ਲੱਗੂਗਾ ਤੇ ਬੱਚੇ ਸਹੀ ਰੰਗ ਦਾ ਰਹਿਣਗੇ ਗੁਰੂ ਮਹਾਰਾਜ ਬਾਰੇ ਇੱਕ ਤਾਂ ਗਿਆਨ ਹੋਊਗਾ ਇਹਨਾਂ ਨੂੰ ਆ ਬੱਚੇ ਆਪਣੇ ਨਾਲ ਆ ਗਏ ਬੱਚੇ ਆ ਸਾਰੇ ਬੱਚੇ ਨਾਲ ਆ ਗਏ ਜੇ ਆਪਾਂ ਗੱਲ ਕਰੀਏ ਜਿੰਦਾ ਗੁਰਪੁਰਪ ਗੁਰੂ ਵਿਆਪੁਰਪ ਜੀ ਵਿਆਪੁਰਪ ਤੋਂ ਲੈ ਕੇ ਇਹ ਤੁਸੀਂ ਇਕਾਇਆ ਇੱਕ ਸੰਗਤ ਦੇ ਵਿੱਚ ਕਿਵੇਂ ਦਾ ਸ਼ਾਨ ਬਹੁਤ ਵਧੀਆ ਸਤਾ ਹੈ ਜੀ ਬਹੁਤ ਜ਼ਿਆਦਾ ਜਿੰਨੂੰ ਕਹਿੰਦੇ ਆ ਵੀ ਬਿਆਨ ਨਹੀਂ ਕੀਤੀ ਜਾਂਦੀ ਜੋ ਅੱਜ ਦੇ ઠੰਡਕ ਪੈ ਰਹੀ ਹੈ ਦੇਖ ਕੇ ਉਹ ਗੁਰੂ ਮਹਾਰਾਜ ਜੀ ਨੇ ਕਿਹਾ ਸੀ ਕਿ ਬੇਨਤੀ ਆ ਕਿ ਚੰਗੇ ਕਮਾਏ ਸਾਨੂੰ ਲਾਈ ਰੱਖਿਓ ਇਹਨਾਂ ਬੱਚਿਆਂ ਨੂੰ ਮਾਰੇ ਕਮਾਓ ਤੋਂ ਬਚਾਓ ਇਹਨਾਂ ਨੂੰ ਆਪਣੇ ਚਰਨਾਂ 'ਚ ਜੋੜੋ ਵਾਲੀ ਦੇ ਨਾਲ ਜੋੜੋ ਤਾਂ ਕਿ ਅਸੀਂ ਇਹਨੇ ਲੈ ਕੇ ਆਈਏ ਭਾਜੀ ਪਹਿਲੀ ਵਾਰੀ ਆਏ ਤੁਸੀਂ ਕਿਵੇਂ ਦਾ ਆਨੰਦ ਆ ਰਿਹਾ ਹੈ ਆਨੰਦ ਆ ਰਿਹਾ ਸਾਰੇ ਸੰਗਤ ਨੂੰ ਤੇ ਸਾਰੇ ਦਰਸ਼ਨ ਕਰਕੇ ਗੁਰਦੁਆਰਾ ਸਾਹਿਬ ਦੇਖ ਕੇ ਬੰਦਾ ਰੌਣਕਾਂ ਦੇਖ ਕੇ ਬਹੁਤ ਮਜ਼ਾ ਆਇਆ ਹਜੇ 10 ਤਰੀਕ ਨੂੰ ਵਿਆਹ ਹੋਵੇ ਲੇਕਿਨ ਆਖੀ ਆਖੀ ਬਾਤ ਹੋ ਰਹੀ ਹੈ ਜੀ ਬਹੁਤ ਸਾਰੇ ਸਮਾਗਮ ਚੱਲਦੇ ਆ ਜੀ ਗੁਰਮਤ ਸਮਾਗਮ ਚੱਲਦੇ ਹਨ ਇਹ ਦੇਖੋ ਜੀ ਆਪਣੇ 5 ਤਰੀਕ ਤੋਂ ਰੰਪ ਹੋ ਜਾਣੇ ਹਨ 6 ਤਰੀਕ ਨੂੰ ਚੱਲਣੇ ਫਿਰ ਲਗਾਤਾਰ ਹੀ 11 ਤਰੀਕ ਤੱਕ ਸਮਾਗਮ ਚੱਲਣੇ ਹਨ ਇਸੇ ਤਰ੍ਹਾਂ ਸੰਗਤਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ ਜੀ ਇੱਥੇ ਬਾਬੇ ਦਾ ਵਿਆਹਪੁਰ ਵੀ ਜਿਹੜੀਆਂ ਬਹੁਤ ਹੀ ਕਰਤਾਰ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ ਸੰਗਤਾਂ ਦੀ ਰੋਡਾਂ ਆਈਆਂ ਹਨ ਤੇ ਸੰਗਤਾਂ ਵਾਸਤੇ ਨਗਰਾਂ ਦਾ ਖਾਸ ਪ੍ਰਬੰਧ ਹੈ ਜੀ ਰਾਜ ਦਾ ਵੀ ਖਾਸ ਪ੍ਰਬੰਧ ਹੈ ਜੀ ਤੇ ਆਪਣਾ ਜਿਹੜਾ 10 ਤਰੀਕ ਨੂੰ ਜਿਹੜਾ ਮੇਲ ਵੀ ਸੱਚੇ ਪਾਤਸ਼ਾਹ ਜੀ ਦਾ ਹੋਣਾ ਹੈ ਜੀ ਉਹ ਵੀ ਬਹੁਤ ਹੀ ਪਿਆਰ ਸੱਤਾ ਦੇ ਨਾਲ ਪਤਾਨਪੁਰ ਲੋਧੀ ਤੋਂ ਰਤਵਾਏਗੀ ਜੀ ਉਹਦੇ ਨਾਲ ਵੀ ਨਗਰ ਕੇਠਾਂ ਦੇ ਰੋਗ ਦੇ ਵਿੱਚ ਬਟਾਲਾ ਸ਼ਹਿਰ ਵਿੱਚ ਨਿੱਘਾ ਸਵਾਗਤ ਕੀਤਾ ਜਾਏਗਾ ਜੀ ਹੋਰ ਵੀ ਬਹੁਤ ਹੀ ਜੰਗੀਆਂ ਸੁਆਮਾਂ ਬੜੀਆਂ ਸੰਗਤ ਦੇ ਸਾਥ ਦੇ ਨਾਲ ਚੱਲ ਰਹੀਆਂ ਸਹਿਯੋਗ ਦੇ ਨਾਲ ਸਾਰੇ ਪ੍ਰਬੰਧਕਾਂ ਵੱਲੋਂ ਬਹੁਤ ਹੀ ਜੋਰ ਤੇ ਸਾਹ ਦੇ ਨਾਲ ਮਨਾਇਆ ਜਾ ਰਿਹਾ ਹੈ ਜੀ ਇਹ ਬਾਬਾ ਜੀ ਦਾ ਵਿਆਹ ਪੁਰਬ 537ਵਾਂ ਪੁਰਬ ਹੈ ਜੀ ਜੋ ਕਿ ਇਹ ਜਗਾਹ ਦੇ ਉੱਤੇ ਜਦੋਂ ਆਉਣ ਵਾਸਤੇ ਆਏ ਇਸ ਕੱਚੀ ਕੰਧ ਨਾਲ ਕਿਪਟਾਇਆ ਗਿਆ ਇੱਕ ਮਾਤਾ ਨੇ ਅਣਕੇ ਅਧਿਆ ਕੀ ਪੁੱਤਰ ਜੀ ਇਕਾਂਤ ਖੱਜੀ ਹੈ ਧਿਆਨ ਵਾਲੀ ਹੈ ਟੋਟ ਕੇ ਪਰਾਂ ਹੋ ਜਾਓ ਤੇ ਗੁਰੂ ਸਾਹਿਬ ਜੀ ਮੁਸਕਰਾ ਕੇ ਬੋਲਦੇ ਇਹ ਮਾਤਾ ਕੋਈਏ ਇਕਾਂਤ ਜੁਗੋ ਜੁਗ ਕਾਇਮ ਰਹੇਗੀ ਇਹ ਸਾਡੇ ਵਿਆਹ ਦੀ ਯਾਦਗਾਰ ਰਹੇਗੀ ਇਸ ਕਰਕੇ ਇਸ ਗੁਰਦੁਆਰਾ ਕਨ ਸਾਹਿਬ ਦੇ ਵਿੱਚ ਵੀ ਬਹੁਤ ਹੀ ਪਿਆਰ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ ਗੁਰਦੁਆਰਾ ਸਤ ਕਰਤਾਰੀਆਂ ਸਾਹਿਬ ਦੇ ਵਿੱਚ ਵੀ ਗੁਰਦੁਆਰਾ ਡੇਰਾ ਸਾਹਿਬ ਦੇ ਵਿੱਚ ਵੀ ਉੱਥੇ ਬਾਬਾ ਜੀ ਦੇ ਲਾਵਾ ਫੇਰੇ ਹੋਏ ਸੀ ਉੱਥੇ ਵੀ ਸੰਗਤਾਂ ਦਾ ਬਹੁਤ ਉਤਸ਼ਾਹ ਹੈ ਜੀ ਸਤ ਕਰਤਾਰੀਆਂ ਦੇ ਵਿੱਚ ਵੀ ਉੱਥੇ ਵੀ ਬਹੁਤ ਉਤਸ਼ਾਹ ਹੈ ਜੀ ਸਾਰੀ ਸੰਗਤ ਵੱਲੋਂ ਬਹੁਤ ਹੀ ਪਿਆਰ ਤੇ ਸਾਥ ਦੇ ਨਾਲ ਜਿਹੜਾ ਇਹ ਵਿਆਹ ਪਰਪਰ ਮਨਾਇਆ ਜਾ ਰਿਹਾ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਸਹਿਗੁਰ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਗੁਰੂ ਨਾਨਕ ਦੇਵ ਜੀ ਦੇ 506ਵੇਂ ਵਿਆਹਪੁਰਪੁਰ ਦੀ ਲੱਖ ਲੱਖ ਵਧਾਈ ਹੋਵੇ ਵਿਆਹਪੁਰਪੁਰ ਨੂੰ ਸਬੰਧਤ ਗੁਰਦਰਾ ਸਾਹਿਬ ਵਿਖੇ ਤਿਆਰੀਆਂ ਜਿਹੜੀਆਂ ਮੁਕੰਮਲ ਹੋ ਗਿਆ ਹਨ ਹਰ ਕੰਮ ਜਿਹੜਾ ਲਿਖਿਆ ਗਿਆ ਵਿਆਹਪੁਰਪੁਰ ਨੂੰ ਸਬੰਧਤ ਗੁਰਦਰਾ ਸਾਹਿਬ ਵਿਖੇ ਸਮਾਗਮ ਜਿਹੜੇ ਆ 3 ਤਰੀਕ ਤੋਂ ਲਾਗ ਸ਼ੁਰੂ ਹੋ ਰਹੇ ਹਨ 3 ਨੂੰ ਰਾਤ ਨੂੰ ਕੀਰਤਨ ਦਰਬਾਰ 4 ਨੂੰ 5 6 7 ਲਗਾਤਾਰ ਹੀ ਸਮਾਗਮ ਚੱਲਣਗੇ ਇਸ ਤੋਂ ਇਲਾਵਾ 5 ਤਰੀਕ ਨੂੰ ਇੱਕ ਅਮਰ ਸੰਚਾਰ ਗੁਰਦੁਆਰਾ ਡੇਰਾ ਖਾਪ ਵਿਖੇ ਹੋਏਗਾ ਉਸ ਤੋਂ ਇਲਾਵਾ 7 ਤਰੀਕ ਨੂੰ ਜਿਹੜਾ ਗੁਰਦੁਆਰਾ ਕੰਨ੍ਹ ਸਾਹਿਬ ਵਿਖੇ ਹੋਏਗਾ ਸ਼ੰਕਤਾਂ ਦੀ ਜਿਆਦਾ ਆਮਦ ਨੂੰ ਮੁਖੜਾ ਕੇ ਸੰਕਰ ਅੰਮ੍ਰਿਤ ਵੇ ਬਲਾਕੀ ਜਿਆਦਾ ਹੋਣ ਦੀ ਆਕਮੀਦਾ ਇਸ ਕਰਕੇ ਦੋ ਸਮਾਗਵ ਰੱਖੇ ਗਏ ਹਨ ਇਸ ਤੋਂ ਇਲਾਵਾ ਜੋ ਵੀ ਸ਼ੰਕਤਾਂ ਦੇ ਲੰਗਰ ਆਦਿ ਸ਼ਾਰਾ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ